ਆਜ਼ਾਦ ਸਮਾਜ ਪਾਰਟੀ ਜਿੰਦਾਬਾਦ। ਆਜ਼ਾਦ ਸਮਾਜ ਪਾਰਟੀ ਜਿੰਦਾਬਾਦ। ਚੰਦਰ ਸ਼ੇਖਰ ਰਾਵਣ ਜਿੰਦਾਬਾਦ। ਜਿੰਦਾਬਾਦ। ਚੰਦਰ ਸ਼ੇਖਰ ਰਾਵਣ ਜਿੰਦਾਬਾਦ।
ਜਿੰਦਾਬਾਦ। ਭੀਮ ਆਰਮੀ ਜਿੰਦਾਬਾਦ।
ਜਿੰਦਾਬਾਦ।
ਭੀਮ ਆਰਮੀ ਜਿੰਦਾਬਾਦ।
ਜਿੰਦਾਬਾਦ।
ਹਰ ਇੱਕ ਇਨਸਾਨ ਦੀ ਕੋਸ਼ਿਸ਼ ਹੈ ਕਿ ਜਦੋਂ ਕੋਈ ਸਮਾਜ ਵਿੱਚ ਕੰਮ ਕੁਝ ਪੈਂਡਿੰਗ ਹੋਣ ਤਾਂ ਉਹਨਾਂ ਨੂੰ ਅੱਗੇ ਲਿਆਉਣ ਵਿੱਚ ਹੀ ਅੱਛਾਈ ਹੈ। ਜੇਕਰ ਅੱਛਾਈ ਹੈ ਤਾਂ ਬੁਰਾਈ ਵੀ ਹੈ ਅਤੇ ਬੁਰਾਈ 'ਤੇ ਜਿੱਤ ਲਈ ਆਪਾਂ ਨੂੰ ਅੱਛਾਈ ਲਈ ਕਦਮ ਚੱਕਣੇ ਪੈਂਦੇ ਹਨ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਨ ਗੱਲ ਕਰਦੇ ਹਾਂ ਸਮਾਜਵਾਦੀ ਪਾਰਟੀ ਦੀ। ਅੱਜ ਇੱਕ ਛੋਟੀ ਜਿਹੀ ਮੀਟਿੰਗ ਹੋਈ ਹੈ ਜਿਸ ਦੇ ਤਹਿਤ ਪ੍ਰਧਾਨ ਜੀ ਸਾਡੇ ਨਾਲ ਹਨ। ਅਸੀਂ ਜ਼ਿਆਦਾ ਜਾਣਕਾਰੀ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ। ਅੱਜ ਦੀ ਮੀਟਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦੀ ਮੀਟਿੰਗ ਭੀਮ ਆਰਮੀ, ਆਜ਼ਾਦ ਸਮਾਜ ਪਾਰਟੀ ਔਰ ਕਾਂਸ਼ੀ ਰਾਮ ਜੀ, ਇਹ ਮੀਟਿੰਗ ਅਸੀਂ ਸਾਡੀ ਪਾਰਟੀ ਦੇ ਜੋ ਚੀਫ ਹੈ ਚੰਦਰ ਸ਼ੇਖਰ ਆਜ਼ਾਦ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਪਾਰਟੀ ਪੰਜਾਬ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇਹ ਮੀਟਿੰਗ ਫਰੀਦਕੋਟ ਜ਼ਿਲ੍ਹਾ ਇਕਾਈ ਵੱਲੋਂ ਕੀਤੀ ਆ। ਇਸ ਮੀਟਿੰਗ ਵਿੱਚ ਅਸੀਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਸਬੰਧ ਦੇ ਵਿੱਚ ਇਹ ਮੀਟਿੰਗ ਕੀਤੀ ਆ, ਕਿਉਂਕਿ ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਭੀਮ ਆਰਮੀ ਵੱਲੋਂ ਬਹੁਤ ਜਲਦ ਮਤਲਬ ਅਸੀਂ ਫਰੀਦਕੋਟ ਤੋਂ ਕੈਂਡੀਡੇਟ ਐਲਾਨ ਬਾਰੇ ਅੱਜ ਮੀਟਿੰਗ ਹੋਈ ਹੈ ਸਾਡੀ। ਹਾਂਜੀ।
ਤੁਹਾਨੂੰ ਕੀ ਲੱਗਦਾ ਪ੍ਰਧਾਨ ਜੀ, ਸਮਾਜ ਵਿੱਚ ਕਾਫੀ ਕੰਮ ਰੁਕੇ ਪਏ ਆ ਤੇ ਕਹਿੰਦੇ ਵੀ ਐਸਸੀ ਬੀਸੀ ਸਮਾਜ ਨੂੰ ਵੀ ਅੱਗੇ ਆਉਣਾ ਚਾਹੀਦਾ ਕਿਉਂਕਿ ਕਾਫੀ ਵੋਟ ਉਹਨਾਂ ਵੱਲੋਂ ਵੀ ਅਵੇਲੇਬਲ ਸੀ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਜੋ ਸਾਡੀ ਆਜ਼ਾਦ ਸਮਾਜ ਪਾਰਟੀ ਆ, ਸਰਬ ਸਮਾਜ ਦੀ ਪਾਰਟੀ ਆ। ਇਹਦੇ ਵਿੱਚ ਬਹੁਤ ਜ਼ਿਆਦਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਔਰ ਸਾਹਿਬ ਕਾਂਸ਼ੀ ਰਾਮ ਦੀ ਸੋਚ ਨੂੰ ਲੈ ਕੇ ਅਸੀਂ ਚੱਲਦੇ ਹਾਂ, ਜੋ ਇਹਦੇ ਵਿੱਚ ਐਸਸੀ ਬੀਸੀ ਸਮਾਜ ਸਾਡਾ ਬਹੁਤ ਜ਼ਿਆਦਾ ਆ ਰਿਹਾ ਅਤੇ ਸਾਡੀ ਸੋਚ ਪਹਿਲਾਂ ਤੋਂ ਹੀ ਹੈ। ਸਾਡੇ ਆਰਮੀ ਜੋ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਦੇ ਸ਼੍ਰੀ ਚੰਦਰ ਸ਼ੇਖਰ ਆਜ਼ਾਦ ਜੀ ਆ ਔਰ ਪੰਜਾਬ ਦੇ ਪ੍ਰਧਾਨ, ਇਹਨਾਂ ਵੱਲੋਂ ਸਾਡੀ ਸਾਰੇ ਸੋਚ ਅਤੇ ਇਹਨਾਂ ਦੀ ਸੋਚ ਦੇ ਮੁਤਾਬਕ ਹੀ ਅਸੀਂ ਬਾਬਾ ਸਾਹਿਬ ਦੀ ਸੋਚ ਔਰ ਸਾਹਿਬ ਕਾਂਸ਼ੀ ਰਾਮ ਦੀ ਸੋਚ ਨੂੰ ਲੈ ਕੇ ਸਾਡੇ ਸਮਾਜ ਦੇ ਹੱਕਾਂ ਦੇ ਲਈ ਉਹਨਾਂ ਦੇ ਜੋ ਹੁਣ ਤੱਕ ਪੀੜਤ
ਆਜ਼ਾਦ ਸਮਾਜ ਪਾਰਟੀ ਲਈ ਤੁਸੀਂ ਕੀ ਕਹਿਣਾ ਚਾਹੋਗੇ ਵੀ ਆਪਾਂ ਕੈਂਡੀਡੇਟ ਅਲਾਊਡ ਕਰਨਾ ਹੈ, ਖੜਾ ਕਰਨਾ ਹੈ, ਕਿ ਆਪਾਂ ਨੂੰ ਲੱਗਦਾ ਹੈ ਕਿ ਇਸ ਨਾਲ ਆਪਣਾ ਕੋਈ ਫਰਕ ਪਊਗਾ ਵੀ ਲੋਕ ਜਿਹੜੇ ਪਿਛੜੇ ਵਰਗੀ ਜਾਤੀ ਦੇ ਆ ਉਹ ਅੱਗੇ ਆਉਣਗੇ ਤੇ ਆਪਣਾ ਸਹਿਯੋਗ ਦੇਣਗੇ?
ASP ਮਤਲਬ ਆਜ਼ਾਦ ਸਮਾਜ ਪਾਰਟੀ, ਜਿਨ੍ਹਾਂ ਦੇ ਸੁਪਰੀਮੋ ਹੈਗੇ ਹੈ ਚੰਦਰ ਸ਼ੇਖਰ ਜੀ ਰਾਵਣ, ਉਹ ਸਾਡੇ ਸੁਪਰੀਮੋ ਹੈ। ਉਹਨਾਂ ਦਾ ਆਦੇਸ਼ ਹੈ ਵੀ ਲੋਕ ਸਭਾ ਜਿਹੜਾ ਹੈਗਾ ਹਲਕਾ ਫਰੀਦਕੋਟ, ਇਹਦੇ ਵਿੱਚੋਂ ਆਪਾਂ ਇੱਕ ਕੈਂਡੀਡੇਟ ਭੀਮ ਆਰਮੀ ਵੱਲੋਂ ਆਜ਼ਾਦ ਸਮਾਜ ਪਾਰਟੀ ਵੱਲੋਂ ਖੜਾ ਕਰਨਾ ਹੈ। ਔਰ ਇਹ ਜਿਹੜੀ ਮਤਲਬ ਸਾਡੀ ਸੋਚ ਹੈ, ਇਹ SC BC ਹੈ ਜਿਹੜੇ ਇਹ ਲਤਾੜੇ ਹੋਏ ਲੋਕ ਹੈ, ਜਿਨ੍ਹਾਂ ਨੂੰ ਹਾਜੇ ਤੱਕ ਕੋਈ ਆਪਦੇ ਬਣਦੇ ਹੱਕ ਨਹੀਂ ਮਿਲੇ। ਚੰਦਰ ਸ਼ੇਖਰ ਆਜ਼ਾਦ ਜੀ ਦਾ ਸੋਚ ਇਹ ਹੈ ਵੀ ਆਪਾਂ ਇਹਨਾਂ ਲੋਕਾਂ ਨੂੰ ਆਪਣੇ ਪੈਰਾਂ 'ਤੇ ਖੜੇ ਕਰੀਏ ਔਰ ਇਹਨਾਂ ਨੂੰ ਆਜ਼ਾਦ ਜਿਵੇਂ ਹੁੰਦਾ ਆਜ਼ਾਦ ਲੈਵਲ 'ਤੇ ਮਤਲਬ ਆਪਣੀ ਸੋਚ ਇਹ ਰੱਖਣ ਔਰ ਅਸੀਂ ਡਾਕਟਰ ਭੀਮ ਰਾਓ ਅੰਬੇਡਕਰ ਔਰ ਕਾਂਸ਼ੀ ਰਾਮ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ।
ਇਸ ਲਈ ਕਿੰਨਾ ਕੁ ਸਮਾਂ ਲੱਗ ਰਿਹਾ ਉਮੀਦਵਾਰ ਅਲਾਟ ਕਰਨ ਲਈ ਤੁਸੀਂ?
ਇਹ ਦੇਖੋ, ਅਸੀਂ ਇੱਕ ਦੋ ਦਿਨ ਲਾਵਾਂਗੇ ਹਜੇ। 7 ਤਰੀਕ ਨੂੰ ਨੋਮੀਨੇਸ਼ਨ ਹੈ। ਉਦੋਂ ਪਹਿਲਾਂ ਪਹਿਲਾਂ ਅਸੀਂ ਆਪਦੇ ਸੁਪਰੀਮੋ ਨਾਲ ਗੱਲ ਕਰਕੇ ਕੈਂਡੀਡੇਟ ਦੇ ਦਿਆਂਗੇ।
Thank you sir. ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਸੁਣਿਆ, ਦੇਖੋ ਸਮਾਜ ਵਿੱਚ ਬਹੁਤ ਹੀ ਪਿਛੜੇ ਵਰਗ ਲੋਕ, ਜੋ ਕਿ ਦੇਖਿਆ ਜਾਵੇ ਤਾਂ 70-80% ਲੋਕ ਹਨ, ਜੋ ਕਿ ਵੋਟ ਬਹੁਤ ਅਹਿਮੀਅਤ ਰੱਖਦੀ ਹੈ ਤੇ ਉਹਨਾਂ ਲੋਕਾਂ ਨੂੰ ਵੀ ਅਧਿਕਾਰ ਮਿਲਣੇ ਚਾਹੀਦੇ ਹਨ ਕਿ ਉਹ ਸਮਾਜ ਵਿੱਚ ਆ ਕੇ ਅੱਗੇ ਵਧਣ ਤੇ ਆਪਣੇ ਜੋ ਅਸੈਪਟੇਸ਼ਨ ਲੋਕਾਂ ਨੇ ਉਹਨਾਂ ਤੋਂ ਲਗਾਈ ਵੀ ਹੈ, ਜੋ ਨਹੀਂ ਕਿਤੇ ਨਾ ਕਿਤੇ ਨਹੀਂ ਮਿਲ ਰਹੀਆਂ। ਆਪਾਂ ਵੀ ਸਮਾਜ 'ਚ ਚੱਲ ਫਿਰ ਰਹੇ ਹਾਂ, ਤੁਰ ਰਹੇ ਹਾਂ, ਦੇਖਦੇ ਹਾਂ ਕਿ ਕਾਫੀ ਲੋਕਾਂ ਨੂੰ ਹਜੇ ਤੱਕ ਅਵੇਲੇਬਲ ਫੈਸਿਲਿਟੀਜ਼ ਨਹੀਂ ਮਿਲ ਰਹੀ। ਉਹਨਾਂ ਦੇ ਹੱਕਾਂ ਵਿੱਚ ਹੀ ਇਹ ਉਮੀਦਵਾਰ ਆਪਣਾ ਕੈਂਡੀਡੇਟ ਖੜਾ ਕਰਨ ਜਾ ਰਹੇ ਆ। ਅੱਗੇ ਕੀ ਰਿਜ਼ਲਟ ਆਉਂਦੇ ਹਨ, ਉਹ ਅਸੀਂ ਤੁਹਾਨੂੰ ਦੱਸਦੇ ਰਹਾਂਗੇ। ਫਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।